ਹਾਂਜੀ, ਇਲੈਕਸ਼ਨ ਕੈਂਸਲ ਹੋਈ ਹੈ, ਕੀ ਕਾਰਨ?
ਹਾਂਜੀ, ਇਲੈਕਸ਼ਨ ਕੈਂਸਲ ਹੋਈ ਹੈ ਜੀ, ਕਿਉਂਕਿ ਜਿਹੜੀ ਨਗਰ ਕੌਂਸਲ ਦੀ ਦੋ ਹਜ਼ਾਰ ਇੱਕੀ ਦੀ ਵਾਰਡਬੰਦੀ ਹੋਈ ਸੀ, ਉਹਦੇ ਖਿਲਾਫ ਸ਼੍ਰੀ ਰਜੇਸ਼ ਕੁਮਾਰ ਡੇਰਾ ਬਾਬਾ ਨਾਨਕ, ਜੋ ਬੀਜੇਪੀ ਦੇ ਕੈਂਡੀਡੇਟ ਸੀ, ਉਹਨਾਂ ਨੇ ਅਪੀਲ ਕੀਤੀ ਸੀ ਕਿ ਦੋ ਹਜ਼ਾਰ ਇੱਕੀ ਦਾ ਹੀ ਵਾਰਡਬੰਦੀ ਜਿਹੜੀ ਮੰਨੀ ਜਾਏ। ਪਰ ਜਿਹੜੀ ਸਰਕਾਰ ਵੱਲੋਂ ਜਿਹੜੀ ਨੋਟੀਫਿਕੇਸ਼ਨ ਦਾ ਡੇਟ ਆਈ ਸੀ, ਉਹਦੇ ਮੁਤਾਬਕ ਆਪਾਂ ਤੇਈ ਦੀ ਲਿਸਟਾਂ ਤਿਆਰ ਕਰਕੇ ਫਾਈਨਲ ਕਰਾ ਕੇ ਐਸਡੀਐਮ ਦਫ਼ਤਰ ਜਮ੍ਹਾਂ ਕਰਵਾਤੀ ਗਈ ਸੀ। ਪਰ ਹੁਣ ਫਿਰ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਸ਼ਡਿਊਲ ਆਇਆ ਹੈ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਡੇਟ ਦਿੱਤੀ ਸੀ ਕਿ ਬਾਰਾਂ ਤਰੀਕ ਤੱਕ ਵੋਟਰ ਲਿਸਟ ਫਾਈਨਲ ਕਰਨੀ ਆ।
ਬਾਰਾਂ?
ਬਾਰਾਂ ਦਸੰਬਰ ਤੱਕ। ਪਰ ਜਿਹੜੀ ਹੁਣ ਚੋਣ ਜਾਬਤਾ ਲੱਗਣ ਤੋਂ ਪਹਿਲੇ ਗੌਰਮੈਂਟ ਨੇ ਆਰਡਰ ਕੀਤੀ ਆ, ਉੱਤੇ ਲਿਖਿਆ ਨੌਂ ਤੋਂ ਲੈ ਕੇ ਬਾਰਾਂ ਤੱਕ ਨੋਮੀਨੇਸ਼ਨ ਫਾਈਲ ਕਰਨੇ ਆ। ਜਦੋਂ ਸਾਡੇ ਕੋਲ ਵੋਟਰ ਲਿਸਟ ਹੀ ਬਾਰਾਂ ਨੂੰ ਸ਼ਾਮ ਨੂੰ ਫਾਈਨਲ ਹੋਣੀ ਆ, ਤੇ ਸਾਡੀ ਨੋਮੀਨੇਸ਼ਨ ਵਾਸਤੇ ਵੋਟਰ ਲਿਸਟ ਕਿੱਦਾਂ ਜਾਏਗੀ? ਇਸ ਕਰਕੇ ਜਾਂ ਤਾਂ ਤੇਰਾਂ ਮਾਰਚ ਦੀ ਵੇਟ ਕੀਤੀ ਜਾਏਗੀ ਤੇ ਜਾਂ ਇਸ ਤੋਂ ਬਾਅਦ ਜੇ ਇਲੈਕਸ਼ਨ ਦੁਬਾਰਾ ਕਰਾਉਣਗੇ, ਉਹ ਵੀ ਨਵੀਂ ਡੇਟ ਆਏਗੀ। ਫਿਰ ਹਾਈ ਕੋਰਟ ਦੇ ਕੋਰਟ ਦੇ ਮੰਨ ਕੇ ਉਹ ਸੁਪਰੀਮ ਕੋਰਟ ਦੇ ਬਿਆਨ ਦੇ ਦੇਣਗੇ ਕਿ ਆਪਾਂ ਇੱਕੀ ਦਾ ਇਲੈਕਸ਼ਨ ਕਰਵਾਤੀ ਹੈ, ਤਾਂ ਫਿਰ ਕੇਸ ਖਤਮ ਹੋ ਜਾਏਗਾ।
ਭਾਈ ਜੀ, ਇਸ ਨੂੰ ਕੀ ਹੈ ਸਾਰਾ ਮਾਮਲਾ ਇਲੈਕਸ਼ਨ ਦੇ ਸੰਬੰਧ ਜਿਹੜਾ ਹੁਣ ਅੱਜ ਪੋਸਟਪੋਨ ਹੋਇਆ ਹੈ, ਕੀ ਹੈ ਸਾਰਾ ਮਾਮਲਾ?
ਦੇਖੋ ਜੀ, ਇਲੈਕਸ਼ਨ ਪੋਸਟਪੋਨ ਹੋਣ ਦਾ ਕਾਰਨ, ਮੇਨ ਕਾਰਨ ਹੈ ਡੇਰਾ ਬਾਬਾ ਨਾਨਕ ਦੀ ਨਗਰ ਕੌਂਸਲ ਦਾ ਇਲੈਕਸ਼ਨ ਪੋਸਟਪੋਨ ਹੋਇਆ ਡਿਊ ਟੂ ਕਿਉਂਕਿ ਇਹਦੀ ਇੱਕ ਅਪੀਲ ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਵੱਲੋਂ ਪਾਈ ਗਈ ਹੈ। ਔਰ ਉਸ ਦੋ ਹਜ਼ਾਰ ਬਾਈ 'ਚ ਜਦੋਂ ਨਵੀਂ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ, ਤੇ ਉਸ ਵੇਲੇ ਇਹਨਾਂ ਨੇ ਇੱਕ ਨਵੀਂ ਵਾਰਡਬੰਦੀ ਤਿਆਰ ਕੀਤੀ, ਜਦੋਂ ਕਿ ਵਾਰਡਬੰਦੀ ਡੀਲਿਮਿਟੇਸ਼ਨ ਦੋ ਹਜ਼ਾਰ ਇੱਕੀ 'ਚ ਹੋ ਚੁੱਕੀ ਸੀ, ਉਹਦਾ ਨੋਟੀਫਿਕੇਸ਼ਨ ਹੋ ਗਿਆ ਸੀ, ਉਹਦਾ ਵਾਰਡਬੰਦੀ ਹੋ ਚੁੱਕੀ ਸੀ। ਔਰ ਨਾ ਤੇ ਉਹਦੇ ਵਿੱਚ ਕੋਈ ਪਾਪੂਲੇਸ਼ਨ ਵਧੀ, ਨਾ ਕੋਈ ਨਵਾਂ ਪਿੰਡ ਐਡ ਕੀਤਾ। ਇਹਨਾਂ ਨੇ ਸਿਰਫ ਆਪਣੀ ਸਹੂਲਤ ਵਾਸਤੇ, ਆਪਣੀ ਜੋੜ ਤੋੜ ਵਾਸਤੇ, ਜਿਹੜੀ ਆਪਣੀ ਨਜ਼ਰੀਏ ਨਾਲ ਇੱਕ ਨਵੀਂ ਵਾਰਡਬੰਦੀ ਤਿਆਰ ਕਰਤੀ, ਜੋ ਕਿ ਗੈਰ ਕਾਨੂੰਨੀ, ਗੈਰ ਸੰਵਿਧਾਨਕ ਹੈ। ਉਹਦੇ ਖਿਲਾਫ ਅਸੀਂ ਮਾਨਯੋਗ ਹਾਈ ਕੋਰਟ ਵਿਖੇ ਰਿਟ ਕੀਤੀ ਔਰ ਮਾਨਯੋਗ ਹਾਈ ਕੋਰਟ ਨੇ ਉਸ ਦਾ ਉਸ ਰਿਟ ਦਾ ਮਨਜ਼ੂਰ ਕਰਦੇ ਹੋਏ ਸਾਡੇ ਹੱਕ 'ਚ ਫੈਸਲਾ ਕੀਤਾ। ਭਾਰਤੀ ਜਨਤਾ ਪਾਰਟੀ ਵੱਲੋਂ ਇਹ ਰਿਟ ਕੀਤੀ ਗਈ ਸੀ ਔਰ ਜਦੋਂ ਸਾਡੇ ਹੱਕ 'ਚ ਫੈਸਲਾ ਹੋ ਗਿਆ ਤੇ ਪੰਜਾਬ ਸਰਕਾਰ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਜਾ ਕੇ ਅਪੀਲ ਕਰਦੀ ਆ ਕਿ ਉਹ ਵਾਰਡਬੰਦੀ ਸਾਡੀ ਲਾਗੂ ਕੀਤੀ ਜਾਵੇ, ਜਿਹੜੀ ਕਿ ਗਲਤ ਸੀ। ਔਰ ਉਹ ਕੇਸ ਮਾਨਯੋਗ ਸੁਪਰੀਮ ਕੋਰਟ ਵਿੱਚ ਅੱਜ ਪੈਂਡਿੰਗ ਹੈ। ਸਰਕਾਰ ਚਾਹੁੰਦੀ, ਅਗਰ ਇਲੈਕਸ਼ਨ ਕਰਾਉਣਾ ਚਾਹੁੰਦੀ, ਅਗਰ ਉਹਦੀ ਮਨਸ਼ਾ ਹੁੰਦੀ ਤੇ ਯਕੀਨਨ ਉਹ ਉੱਥੋਂ ਆਪਣੀ ਰਿਟ ਵਾਪਸ ਲੈ ਲੈਂਦੇ, ਆਪਣੀ ਅਪੀਲ ਵਾਪਸ ਲੈ ਲੈਂਦੇ ਤੇ ਸ਼ਹਿਰ ਦਾ ਇਲੈਕਸ਼ਨਾਂ ਦਾ ਰਸਤਾ ਸਾਫ਼ ਹੋ ਜਾਣਾ ਸੀ। ਪਰ ਮੈਨੂੰ ਸਰਕਾਰ ਦੀ ਮਨਸ਼ਾ ਤੇ ਹੀ ਸ਼ੱਕ ਹੈ।
ਮੇਨ ਇਤਰਾਜ਼ ਹੈ ਕੀ ਤੁਹਾਡਾ, ਕੀ ਕੀ ਵਾਰਡਬੰਦੀ ਕਿੱਦਾਂ ਦੇਖਦੇ ਤੁਸੀਂ?
ਮੇਨ ਮੇਨ ਇਤਰਾਜ਼ ਇਹੀ ਜੀ ਕਿ ਜਦੋਂ ਇੱਕ ਵਾਰੀ ਵਾਰਡਬੰਦੀ ਦਾ ਨੋਟੀਫਿਕੇਸ਼ਨ ਹੋ ਗਿਆ ਕਾਨੂੰਨੀ ਢੰਗ ਨਾਲ।
ਗਲਤ ਕੀ ਹੈ ਵਾਰਡਬੰਦੀ ਕਿੱਦਾਂ ਗਲਤ?
ਗਲਤ ਵਾਰਡਬੰਦੀ, ਜਿਹੜੀ ਵਾਰਡਬੰਦੀ ਇਹਨਾਂ ਨੇ ਬਣਾਈ ਆ, ਉਹਨਾਂ ਦੇ ਵਾਰਡ ਚੇਂਜ ਕਰਤੇ ਗਏ। ਜੋ ਪਹਿਲੀ ਨੋਟੀਫਿਕਾਈਡ ਵਾਰਡਬੰਦੀ ਦੇ ਵਿੱਚ B C S C ward ਸਨ, ਉਹਨਾਂ ਦਾ ਸਰੂਪ ਹੀ ਬਦਲ ਦਿੱਤਾ ਗਿਆ, ਉਹਨਾਂ ਦੇ ਵਾਰਡ ਨੰਬਰ ਵੀ ਬਦਲ ਦਿੱਤੇ ਗਏ। ਇਸ ਤਰ੍ਹਾਂ ਪਾਪੂਲੇਸ਼ਨ ਹੀ ਬਦਲ ਗਈ ਸਾਰੀ, ਡੈਮੋਗ੍ਰਾਫੀ ਹੀ ਬਦਲ ਦਿੱਤੀ ਇਹਨਾਂ ਨੇ ਆਪਣੀ ਸਹੂਲਤ ਅਨੁਸਾਰ, ਕਿ ਸਾਨੂੰ ਜਿਹੜੀਆਂ ਇਹਨਾਂ ਦੇ ਮਨਪਸੰਦ ਵੋਟਾਂ ਸੀ, ਉਹਨਾਂ ਨੇ ਇੱਕ ਪਾਸੇ ਪਾ ਲਈਆਂ ਜੀ, ਜਿਹੜੀਆਂ ਨਹੀਂ ਉਹ ਦੂਸਰੇ ਪਾਸੇ ਕਰਤੀਆਂ। ਇਸ ਕਰਕੇ ਟੋਟੇ ਕਰਤੇ ਗਲੀਆਂ ਦੇ। ਸਾਡਾ ਇਤਰਾਜ਼ ਉਸ ਵਾਰਡਬੰਦੀ ਤੇ ਹੀ ਜੋ ਗੈਰ ਕਾਨੂੰਨੀ, ਗੈਰ ਸੰਵਿਧਾਨਕ।
ਅੱਜ ਤੱਕ ਬੀਜੇਪੀ ਨੇ ਕੋਈ ਇਲੈਕਸ਼ਨ ਨਹੀਂ ਲੜਿਆ ਡੇਰਾ ਬਾਬਾ ਨਾਨਕ ਦੇ ਵਿੱਚ। ਕੀ ਆ ਜਿਹੜੀਆਂ ਹੋਣ ਵਾਲੀਆਂ ਆਉਣ ਵਾਲੀਆਂ ਚੋਣਾਂ ਨੇ, ਜੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ ਨੇ, ਕੀ ਤੁਹਾਡੇ ਐਮਸੀ ਖਲੋਣਗੇ?
ਅਸੀਂ ਸਾਰੇ ਵਾਰਡਾਂ ਦੇ ਵਿੱਚ ਆਪਣੇ ਐਮਸੀ ਖਿਲਾਰਾਂਗੇ, ਕਿਉਂਕਿ ਪਹਿਲਾਂ ਸਾਡਾ ਅਕਾਲੀ ਦਲ ਨਾਲ ਅਲਾਈਅੰਸ ਹੁੰਦਾ ਸੀ। ਪਿਛਲੀਆਂ ਸਾਰੀਆਂ ਇਲੈਕਸ਼ਨਾਂ ਅਸੀਂ ਅਲਾਈਅੰਸ ਲੜਦੇ ਰਹੇ ਹਾਂ। ਸਾਨੂੰ ਜੋ ਸਾਡੇ ਹਿੱਸੇ 'ਚ ਮਿਲਦੀਆਂ ਸੀ, ਅਸੀਂ ਉਹਨਾਂ ਤੇ ਲੜਦੇ ਹਾਂ। ਔਰ ਇਸ ਵਾਰੀ ਅਸੀਂ ਤੇਰਾਂ ਦੀਆਂ ਤੇਰਾਂ ਵਾਰਡਾਂ ਤੇ ਇਲੈਕਸ਼ਨ ਲੜਾਂਗੇ ਔਰ ਤੇਰਾਂ ਦੇ ਤੇਰਾਂ ਵਾਰਡਾਂ ਤੇ ਆਪਣੀ ਫਤਿਹ ਪਰਚਮ ਲਗਾਵਾਂਗੇ।